ਓ ਲਾਖ ਨਰੰਜਨ।
ਪੰਦਰਾਂ ਮੈਂ ਤਾਂ ਤੈਨੂੰ ਸਿਆਣੇ ਨਹੀਂ। ਉਹ ਹੋ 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 ਹੋ, ਹੋਰ ਤਕੜਾ ਬਾਬਾ?
ਓਏ ਓਏ ਓਏ, ਨਹੀਂ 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 ਨਹੀਂ, ਉਹ ਪਤੰਦਰਾ ਮੈਂ ਉਹ ਆਗਾ, ਸੀਪੂ ਆਗਾ।
ਹਾਂ, ਹੋਰ ਹੋਰ ਛਿੱਪੂ ਆ ਤੂੰ? ਮੈਂ ਤਾਂ ਤੈਨੂੰ ਸਾਧ ਬਣਾਇਆ ਸੀ।
ਹਾਂ, ਨਾ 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 ਨਾ, ਹੋਰ ਸੀਪੂ ਆ ਮੈਂ।
ਅੱਛਾ, ਫਿਰ ਠੀਕ ਹੈ।
ਉਹ ਅੱਜ ਕੰਮ ਦਾ ਕਰਦੇ ਸੀ ਮਾੜਾ ਜਿਹਾ, ਹੱਥ ਨੇ ਜੋਗਾ ਕਰਦੇ ਸੀ ਪ੍ਰਬੰਧ।
ਅੱਛਾ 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 ਅੱਛਾ, ਕਰੋ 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 ਕਰੋ, ਫਿਰ ਮੈਂ ਆਵਾਂ ਫਿਰ ਹੱਥ ਨੇ।
ਹਾਂ, ਆ ਫੋਨ ਮਾਰ ਦੂੰ।
ਚੰਗਾ, ਫਿਰ ਆਈ ਲਾਜ਼ਮੀ।
ਹਾਂ ਠੀਕ।
ਚੰਗਾ।
ਭੈਣ ਦੀ ਟੰਗੜੀ ਦੇਣਿਆ, ਕੀ ਚੋਰ ਬਣੇਗਾ ਤੂੰ? ਚਾਰ ਦੇ ਭੱਜ ਲਾ, ਭੱਜ ਲਾ, ਜਿੰਨਾ ਭੱਜੀ ਦਾ ਹੁਣ ਤੇ ਤੋਂ ਭੱਜ।
ਬਾਬਾ ਚੱਲੀਏ ਨਾਗਰੀ ਤੇ ਕਿ ਮੱਛੀਆਂ ਫੜਨੀਆਂ?
ਮੱਛੀਆਂ ਜ਼ਰੂਰੀ ਫੜਨੀਆਂ ਭੈਣ ਦੇ ਯਾਰ, ਆਥਣ ਦਾ ਵੀ ਪ੍ਰਬੰਧ ਕਰਨਾਗਾ।
ਚਲੋ ਫਿਰ ਚੱਲ ਗਏ।
ਹੈ ਉਹ ਤਾਂ ਉਹਦੀ ਬੋਤਲ ਚ ਪਊਆ ਮਾਰ ਦਾਂਗਾ ਐਡਾ ਕਰਕੇ। ਮੱਛੀਆਂ ਫੜਨੀਆਂ ਹੈਗੀਆਂ, ਮੱਛੀਆਂ ਫੜਨੀਆਂ ਹੈਗੀਆਂ।
ਬਰੋਬਰ ਤੂੰ ਵੀ ਪੀਣਾ।
ਪੀਣਾ ਮੈਂ ਪੀਣਾਗਾ, ਬਰੋਬਰ ਪੀਣਾਗਾ ਮੈਂ। ਮੈਂ ਕਦੋਂ ਕਹਿਣਾ
ਫਿਰ ਮੱਛ ਤੇ ਨਾ, ਫਿਰ ਮੰਜੇ ਤੇ ਲੱਤ ਤਾਹਾਂ ਕਿਉਂ ਹੁੰਦੀ ਹੈ ਤੇਰੀ?
ਮੰਜੇ ਤੇ ਲੱਤੋਂ ਤਾਂ ਆਥਣ ਦੀ ਗੱਲ ਹੈਗੀ।
ਆਥਣ ਦੀ ਫੇਰ ਮੇਰੀ ਵੀ ਆਥਣ ਦੀ ਆ। ਬਾਬਾ ਮੁਸ਼ਕ ਵਾਲੀ ਮਾਰਦੇ ਤੇਰੇ ਮੂੰਹ ਚੋਂ ਗੰਦੀ ਗੰਦੀ।
ਓ ਯਾਰ ਮਾਰਦੀ ਹੋਵੇ ਯਾਰ ਮੁਸ਼ਕ, ਆਥਣ ਦਾ ਤੂੰ ਵੀ ਪੀਣਾਗਾ ਮੁਸ਼ਕ ਤੇਰੇ ਮੂੰਹ ਚੋਂ ਮਾਰਦੀ ਹੈਗੀ। ਕੁਰਲੀਆਂ ਕਰ ਲੀਆਂ ਕਰ ਲੈ ਕੋਈ ਦੋ ਚਾਰ।
ਚੱਲ ਕੋਈ ਨੀ, ਫਿਰ ਸੁਣ- ਸੁਣਾਉਣਾ ਕਿਉਂ ਆ ਤੂੰ ਮੈਨੂੰ ਹੁਣ?
ਸੁਣਾਉਣਾ ਤੈਨੂੰ ਇਸ ਕਰਕੇ ਆਏਗਾ, ਗੱਲ ਸੁਣ ਲੈ ਇੱਕ ਮੇਰੀ ਭਗਤਾ। ਜਦੋਂ ਮੈਂ ਕੋਈ ਕਿਸੇ ਦਾ ਹੱਥ ਦੇਖਾਂ ਜਾਂ ਕਿਸੇ ਦਾ ਕੋਈ ਮੱਥਾ ਪੜਾਂ, ਲਕੀਰ ਪੜਾਂ, ਜੇ ਕੋਈ ਮੈਂ ਗੱਲ ਕਹਿਦਾ ਤੂੰ ਕਹਿਦੀ ਧੰਨ ਆ ਬਾਬਾ, ਧੰਨ ਆ ਬਾਬਾ, ਠੀਕ ਆ?
ਠੀਕ ਆ, ਠੀਕ ਆ ਬਾਬਾ।
ਹਾਂ, ਕਿਤੇ ਉੱਥੇ ਸੋਟੇ ਪੈਣ ਵਾਲਾ ਕੰਮ ਨਾ ਕਰਦੀ, ਕਿਤੇ ਸੱਚ ਦੱਸ ਦੇ ਵੀ ਬਾਬੇ ਦਾ ਹੱਥ ਨੇ ਮਾਰ ਕੇ ਬੋਤਲ ਤੇ ਲੱਤਾਂ ਡਾਈਆਂ ਤੇ ਕਰ ਲੈਂਦੇ ਨੇਗੇ ਆਏ।
ਬਾਬਾ ਆਪ ਲੈ ਕੇ ਤੂੰ ਪਊਆ ਮੈਨੂੰ ਸਟਿੰਗ ਤੇ ਬਰਾ ਦਿੰਨਾ। ਉੱਥੇ ਪਿੰਡ 'ਚ ਮੇਰੇ ਕੁੱਤੇ ਦੋ ਵਾਰੀ ਘੱਗਰੀਆਂ ਪਾੜ ਗਏ।
ਮੇਰੀ ਗੱਲ ਸੁਣ ਲਾ, ਬੋਤਲ ਲੈਨੇ ਹੁੰਨੇ ਆ, ਵਿੱਚੋਂ ਪਊਆ ਭੜਕਾ ਨਾ, ਉੱਤੋਂ ਦੀ ਸਟਿੰਗ ਪੀਣਾ ਹੈ।
ਇੱਕ ਗ- ਐਡੀ ਕੁ ਗਲਾਸੀ ਆ ਤੇਰੇ ਕੋਲ, ਉਹ 'ਚ ਮੈਨੂੰ ਪਾ ਕੇ ਦੇ ਦੇਣਾ।
ਐਡੀ ਕੁ ਗਲਾਸੀ ਕਿਉਂ ਆ, ਪਊਆ ਪੈਂਦਾ ਉਹਦੇ ਚ ਪੂਰਾ।
ਪਊਆ ਕਿਉਂ ਪੈਂਦਾ? ਸਾਰੀ ਆਪ ਝੁਲਸ ਲੈਣਾ ਤੂੰ ਮੈਨੂੰ, ਮੁੜ ਕੇ ਮੈਂ ਝਾਕੀ ਨਾ ਲੈਣਾ ਲਾਲਾਂ ਚੱਟ ਚੱਟ।
ਲਾਲਾਂ ਤਾਂ ਲਾਲਾਂ ਤਾਂ ਤੇਰੀਆਂ ਡਿੱਗਣੀਆਂ ਹੀ ਨੇ।
ਚੱਲ ਕੋਈ ਨੀ, ਆ ਜਾ ਪਿੰਡ 'ਚ ਅੱਜ ਗੇੜਾ ਮਾਰ ਕੇ ਦੇਖਦੇ ਆ ਕੀ ਬਣਦਾ।
ਤੇ ਨਾਲੇ ਮੇਰੀ ਮੇਰੇ ਕੋਲੇ ਤੇਰੀ ਸ਼ਿਕਾਇਤ ਆਈ ਸੀ ਪਰਸੋਂ, ਤੂੰ ਬੰਦੇ ਤੋਂ ਲੈ ਕੇ ਉਹ ਲਾਲ ਚਿੱਟਾ ਜਾਂ ਤੂੰ ਉਹ ਖਾ ਗਿਆ ਤੇ ਉੱਤੋਂ ਪੀ ਗਿਆ ਸਟਿੰਗ, ਤਾਂ ਹੀ ਪਰਸੋਂ ਤੂੰ ਮੇਰੇ ਨਾਲ ਮੱਥਾ ਲਾਈ ਬੈਠਾ ਸੀਗਾ, ਬਲੱਡ ਵਧਾਈ ਬੈਠਾ ਸੀਗਾ ਤੂੰ, ਠੀਕ ਆ?
ਚੱਲ
ਤੇ ਕਿਸੇ ਤੋਂ ਕੋਈ ਚੀਜ਼ ਨਹੀਂ ਫੜ ਕੇ ਖਾਣੀ ਤੈਂ।
ਠੀਕ ਹੈ।
ਹਾਂ, ਬਾਬੇ ਤੈਨੂੰ ਕਹਿੰਦੇ ਨੇਗੇ। ਓ ਲਾਖ ਨਰੰਜਨ।
ਪੰਦਰਾਂ ਮੈਂ ਤਾਂ ਤੈਨੂੰ ਸਿਆਣੇ ਨਹੀਂ। ਉਹ ਹੋ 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 ਹੋ, ਹਾਂ ਬਾਬਾ, ਹਾਂ, ਹੋਰ ਹੋਰ
ਓਏ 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 ਓਏ, ਨਹੀਂ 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 ਨਹੀਂ, ਉਹ ਪਤੰਦਰਾ ਮੈਂ ਉਹ ਆਗਾ ਸੀਪੂ ਆਗਾ।
ਛਿਪੂ ਹੈ ਤੂੰ? ਮੈਂ ਤਾਂ ਤੈਨੂੰ ਸਾਧ ਬਣਾਇਆ ਸੀ।
ਹਾਂ, ਨਾ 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 ਨਾ, ਹੋਰ ਸੀਪੂ ਆ ਮੈਂ।
ਅੱਛਾ, ਫਿਰ ਠੀਕ ਹੈ।
ਉਹ ਅੱਜ ਕੰਮ ਦਾ ਕਰਦੇ ਸੀ ਮਾੜਾ ਜਿਹਾ, ਹੱਥ ਨੇ ਜੋਗਾ ਕਰਦੇ ਸੀ ਪ੍ਰਬੰਧ।
ਅੱਛਾ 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 ਅੱਛਾ। ਕਰੋ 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 ਕਰੋ, ਫਿਰ ਮੈਂ ਆਵਾਂ ਫਿਰ ਹੱਥ ਨੇ।
ਹਾਂ, ਆ ਫੋਨ ਮਾਰ ਦੂੰ।
ਚੰਗਾ, ਫਿਰ ਆਈ ਲਾਜ਼ਮੀ।
ਹਾਂ ਠੀਕ,
ਚੰਗਾ।
ਆ ਜਾ ਭਗਤਾ, ਆ ਜਾ।
ਆ ਜਾ ਆਪਾਂ ਦੋਨੇ।
ਉਹ ਕੀ ਹਾਲ ਆ ਭਗਤੋ?
ਵਧੀਆ ਜੀ,
ਠੀਕ ਆ ਬਾਬਾ।
ਹੋਰ ਫਿਰ
ਤੇ ਬਾਬਾ ਜੀ
ਬਾਬਾ ਵਿਆਹੀ ਕਰਵਾ ਦੇ।
ਕੋਈ ਕਰੋ ਬਾਬਿਆਂ ਦੀ ਸੇਵਾ।
ਹੱਥ ਦੇ।
ਹੱਥ ਦਾ ਤੇਰਾ ਦੇਖ ਲੈਣੇ ਆਗੇ ਪੁੱਤ, ਤੇਰੇ ਮੱਥੇ ਦੀਆਂ ਲਕੀਰਾਂ ਤੇ ਤੇਰੇ ਹੱਥ ਦੀਆਂ ਲਕੀਰਾਂ ਦੱਸਦੀਆਂ ਪੁੱਤ ਤੇਰਾ ਵਿਆਹ ਨਹੀਂ ਹੋਇਆ।
ਨਹੀਂ ਨਹੀਂ ਹੋਇਆ ਬਾਬਾ, ਮਰ ਗਈ ਸੀ, ਮਰ ਗਈ ਸੀ, ਹੋਇਆ ਸੀ।
ਹਾਂ, ਹੋਇਆ ਨਹੀਂ ਹੈ? ਮਰ ਗਈ ਸੀ?
ਹੂੰ।
ਐ ਕਿਵੇਂ ਮਰ ਗਈ ਸੀ?
ਪਹਾੜਾਂ 'ਚ ਡਿੱਗ ਪਈ ਸੀ।
ਤੰਗ ਕਰਦਾ ਹੋਵੇਂਗਾ
ਨਹੀਂ ਨਹੀਂ, ਜੀਭ ਦੀ ਐਂਡ ਖੁੱਲ ਗਈ ਸੀ, ਐਂਡ ਖੁੱਲ ਗਈ ਸੀ ਜੀਭ ਦੀ ਬਾਬਾ, ਐਂਡ ਐਂਡ
ਹੈ? ਕੀ ਖੁੱਲ ਗਈ ਸੀ?
ਜੀਪ the and.
ਅੱਛਾ, ਜੀਪ the and ਖੁੱਲ ਗਈ ਸੀ। ਫਿਰ ਤੂੰ ਕਾਹਤੋਂ ਨਹੀਂ ਗਿਆ ਬੱਚਾ ਨਾਲ?
ਫਿਰ ਮੈਂ ਤਾਂ ਬਚ ਰਿਹਾ ਸੀ, ਉਹ ਮਰ ਗਈ ਸੀ, ਪਹਾੜਾਂ 'ਚ ਡਿੱਗ ਪਈ ਸੀ, ਇੱਕ ਕੁੜੀ ਇੱਕ ਮੁੰਡਾ, ਹੁਣ ਤਿੰਨਾਂ ਦੀ ਮੌਤ ਹੋ ਗਈ।
ਅੱਛਾ, ਚੱਲ ਹੋਇਆ ਤਾਂ ਮਾੜਾ ਹੀ ਆ, ਕਰਵਾ ਦਾਂਗੇ ਵਿਆਹ ਜੇ ਹੋਰ ਕਰਵਾਉਣਾ ਤਾਂ ਤੇਰੀ ਲਕੀਰ ਚ ਹੈਗਾਗਾ ਵਿਆਹ ਤਾਂ
ਮਾੜਾ ਹੈਗਾ, ਕਰਵਾ ਦੇ ਫਿਰ ਬਾਬਾ।
ਕਰਵਾ ਦਿੰਨੇ ਆ। ਸੇਵਾ ਕਰ ਬਾਬਿਆਂ ਦੀ ਸੇਵਾ।
ਸੇਵਾ ਕਰਦਾ ਬਾਬਾ, ਜੋ ਕੁਛ ਆਖੇਗਾ, ਜੋ ਕੁਛ ਮੰਗੇਗਾ।
ਕੀ ਸੇਵਾ ਕਰੇਗਾ ਬਾਬਿਆਂ ਦੀ? ਹੈਂ, ਜੋ ਕੁਛ ਮੰਗਾਂਗੇ ਉਹੀ ਦੇ ਦੇਗਾ।
ਹਾਂ,
ਕੋਈ ਗੱਲ ਨਹੀਂ। ਚੱਲ ਤੇਰਾ ਵਿਆਹ, ਤੇਰਾ ਵਿਆਹ ਬੱਚਾ ਤੇਰ੍ਹਵੇਂ ਮਹੀਨੇ ਦੀ ਪੈਂਤੀ ਤਰੀਕ ਨੂੰ ਹੋ ਜਾਣਾਗਾ ਤੇਰਾ ਵਿਆਹ, ਠੀਕ ਆ?
ਫਿਰ ਠੀਕ ਠੀਕ
ਤੇ ਤੂੰ ਬਾਬਿਆਂ ਨੂੰ ਸੇਵਾ ਲਾ ਦੇ ਹੁਣ, ਵੀਹ ਤੀਹ ਰੁਪਇਆਂ ਦੀ ਸੇਵਾ ਕਰਦੇ ਬਾਬਿਆਂ ਨੂੰ, ਠੀਕ ਆ?
ਠੀਕ। ਤੇਰ੍ਹਵੇਂ ਮਹੀਨੇ ਦੇ ਤੇਰ੍ਹਵੇਂ ਮਹੀਨੇ ਪੈਂਤੀ ਤਰੀਕ ਨੂੰ।
ਪੈਂਤੀ ਤਰੀਕ ਨੂੰ ਹੋ ਜਾਣਾ, ਤੀਹ ਦੀ ਤੇਰ੍ਹਵੇਂ ਮਹੀਨੇ ਦੀ ਪੈਂਤੀ ਤਰੀਕ ਨੂੰ ਹੋ ਜੂ ਤੇਰਾ ਵਿਆਹ।
ਠੀਕ ਹੈ, ਠੀਕ।
ਤੇ ਹੁਣ ਤੂੰ ਬਾਬਿਆਂ ਨੂੰ ਸੇਵਾ ਲਾ ਕੋਈ।
ਹਾਂ, ਕੀ ਕੀ ਸੇਵਾ ਕਰਾਂ?
ਹੈਂ?
ਕਰਦਾ ਨਹੀਂ ਸੇਵਾ। ਚਾਹ ਪੀ,
ਨਾ ਨਾ, ਬਸ ਪੁੱਤ ਬਸ, ਪੀਓ ਤੁਸੀਂ ਚਾਹ ਪੀਓ, ਕੋਈ ਗੱਲ ਨਹੀਂ, ਅਸੀਂ ਤਾਂ ਪੀਂਦੀ ਰਹਿਣੇ ਆਂਗੇ, ਕੋਈ ਗੱਲ ਨਹੀਂ।
ਨਹੀਂ ਚਾਹ ਤਾਂ ਪੀਓ,
ਆ ਬਾਬੇ ਜੀ
ਓਏ ਚਾਹ ਨਹੀਂ ਪੀਣੀ, ਹੱਥ ਨੇ ਕੁਛ ਹੋਰ ਪੀਵਾਂਗੇ।
ਪਾਲੇ
ਕੋਈ ਹੋਰ ਸੇਵਾ ਕਰੋ ਬੱਚਾ,
ਮੈਂ ਪੀਓ।
ਚਾਹ ਪੀ ਲਓ।
ਚਾਹ ਨਹੀਂ ਪੀਣੀ ਆਪਾਂ।
ਬਾਬੇ ਦੀ ਸੇਵਾ ਕਰਦੇ ਪਹਿਲਾਂ।
ਬਾਬਿਆਂ ਦੀ ਸੇਵਾ।
ਕੋਈ ਦਸ ਵੀਹ ਰੁਪਏ ਮਾਇਆ ਦੀ ਸੇਵਾ ਕਰ ਬੱਚਾ।
ਮੈਂ ਤਾਂ ਬਾਬਾ ਲੈ ਜਾ, ਮੈਂ ਤਾਂ ਹੁਣ ਮੇਰੇ ਕੋਲ ਇਹ ਤਾਂ ਹੋਣੀ ਨਹੀਂ।
ਹੈਂ, ਕਵਰ ਕਰਕੇ ਰੱਖਦਾ ਆਏ ਤੂੰ ਮੂਹਰੇ ਹੋਈ ਤੁਰਿਆ ਜਾਨਾਗਾ, ਤੈਨੂੰ ਪਤਾ ਨਹੀਂ ਬਾਬਿਆਂ ਨੇ ਫੜਨੇ ਹੁੰਦੇ ਆ ਪੈਸੇ।
ਨਾ ਬਾਬਾ, ਨਾ।
ਨਾ ਫੜ ਲੈ ਜਾ, ਵੜ ਜਾ ਵਿੱਚ ਵੜ ਜਾ ਬਾਈ, ਇਹਨੂੰ ਲਫਾਫੇ ਇਸੇ ਨੂੰ ਫੜਾ ਦੇ। ਬੱਚਾ ਆਏ ਨਹੀਂ ਥਿਆਉਂਦੇ ਰੁਪਈਏ ਤੇਰੇ ਇਧਰਲੀ ਜੇਬ ਚ ਪਏ ਨੇ ਵੀਹ ਰੁਪਈਏ, ਮੈਨੂੰ ਲੱਗ ਗਿਆ ਪਤਾ। ਕਰ ਬਾਬਿਆਂ ਦੀ ਸੇਵਾ, ਤੂੰ ਪਿੱਛੇ ਹਟ ਓਏ ਮਾੜਾ ਜਾ। ਚੱਲ ਤੇਰਾ ਵਿਆਹ ਹੋ ਜਾਊਗਾ, ਤੈਨੂੰ ਜਿਹੜੀ ਤਰੀਕ ਦੱਸਤੀ ਉਹ ਤਰੀਕ ਨੂੰ ਤੇਰਾ ਵਿਆਹ ਹੋ ਜਾਊਗਾ।
ਮੱਥਾ ਨਾ ਲਾ। ਤੇਰੇ ਮਹੀਨੇ ਦੀ ਪੈਂਤੀ ਤਰੀਕ ਨੂੰ ਪੱਕਾ।
ਹਾਂ, ਤੇਰ੍ਹਵੇਂ ਮਹੀਨੇ ਦੀ ਪੈਂਤੀ ਤਰੀਕ ਨੂੰ ਤੇਰਾ ਵਿਆਹ ਹੋ ਜਾਊਗਾ।
ਤੇਰੀ ਸੇਵਾ ਹੋਰ ਵੀ ਕਰਦੀ ਆ।
ਚੱਲ ਪੁੱਤ ਓਏ ਨਗਰੀ ਚ ਚੱਲੀਏ।
ਚੰਗਾ।
ਲਾ ਕਿਸੇ ਦੇ ਘਰੇ ਜਾ ਕੇ ਜਵਲੀ ਨਾ ਮਾਰਦੀ ਤੇ ਤੂੰ ਪੈਸਿਆਂ ਨੂੰ ਚਿੰਬੜੀ ਜਾਂਦਾ ਸੀਗਾ। ਹੈਂ, ਐ ਪੈਸਿਆਂ ਨੂੰ ਨਹੀਂ ਚਿੰਬੜਦੇ ਹੁੰਦੇਗੇ, ਐ ਨਹੀਂ ਚਿੰਬੜਦੇ ਹੁੰਦੇ ਪੈਸਿਆਂ ਨੂੰ।
ਮੈਂ ਕਾਹਤੋਂ ਮਾਰਦਾਗਾ?
ਓਏ ਚੁੱਪ ਕਰ ਜਾ। ਲੱਖ ਨਿਰੰਜਨ ਬੱਚਾ।
ਆ ਦੋ ਕੋਈ ਖੈਰ।
ਉਹ ਕੌਣ ਆ? ਕੌਣ ਆ?
ਬਾਬੇ ਆਏ ਨੇ ਦਰਾਂ ਤੇ ਬਾਬੇ, ਦਰਸ਼ਨ ਕਰ ਲੋ, ਲਾ ਲੋ ਪੈਰੀ ਹੱਥ।
ਆ ਜਾਓ, ਆ ਜਾਓ, ਅੰਦਰ ਹੀ ਆ। ਆ ਜਾ ਉਰੀ, ਆ ਜਾ ਬਾਬਾ।
ਅੰਦਰ ਨਹੀਂ ਆਉਂਦੇ ਭਗਤਾ, ਬਾਬੇ ਬਾਹਰ ਖੜਦੇ ਨੇ।
ਆ ਜਾਓ ਮਹਾਰਾਜ, ਆ ਜਾਓ।
ਅੰਦਰ ਮੁਸ਼ਕ ਮਾਰੀ ਜਾਂਦੀ ਹੋਣੀ ਆ ਬਾਬਾ ਨੇ।
ਮੁਸ਼ਕ ਕਾਦੀ ਮਾਰਨੀ ਆ, ਤੂੰ ਸਾਲਿਆ ਪਵਾਵੇਂਗਾ ਕਿਸੇ ਤੋਂ ਡੰਗ। ਆ ਜਾ ਭਾਈ, ਬਾਹਰ ਹੀ ਆ ਜਾ।
ਉਹ ਆ ਜਾ ਬਾਬਾ ਯਾਰ।
ਚੱਲ ਭਗਤਾ, ਅੰਦਰ ਚੱਲਦੇ ਆ, ਪਰ ਜਾਵਲੀ ਨਾ ਮਾਰਦੀ ਕਿਤੇ ਉੱਥੇ ਜਾ ਕੇ।
ਬਾਬਾ ਟੱਟੀ ਪਈ ਆ ਇੱਧਰ।
ਕਿੱਥੇ ਪਈ ਆ? ਸਾਲਾ ਮੇਰਾ ਉਹੀ ਡਰਾਉਣ ਤੇ ਰਹਿੰਦਾ ਹੈਗਾ। ਆ ਨਰਾਇਣ, ਹੋਰ ਬੱਚਾ ਕੀ ਹਾਲ ਆ?
ਆਓ ਜੀ ਮਹਾਰਾਜ।
ਮਹਾਰਾਜ ਜੀ ਮਹਾਰਾਜ।
ਬਹਿ ਜਾਓ ਬਾਬਾ, ਬਹਿ ਜਾਓ, ਆ ਜਾਓ।
ਬੈਠੇ ਬੈਠੇ ਪੁੱਤ ਬੈਠੇ।
ਬਹਿ ਜਾਓ। ਹੋ ਠੀਕ ਹੋ ਬਾਬਾ?
ਲੈ ਬਾਬਿਆਂ ਨੂੰ ਕਿਹੜਾ ਤੂੰ ਠੰਡੇ ਜੇ ਪਾਣੀ ਦਾ ਗਲਾਸ ਪਿਆ ਦੇ ਪੁੱਤ, ਤੈਨੂੰ ਸਾਲਿਆ ਜ਼ਿਆਦੇ ਮੁਸ਼ਕ ਮਾਰਦੀ ਆ।
ਬਾਬਾ ਅੱਗ ਲੱਗੀ ਪਈ ਆ, ਕਿਹੜੇ ਪਾਣੀਆਂ ਦੀ ਗੱਲ ਕਰਦਾ ਤੂੰ? ਪਾਣੀ ਵਾਲੀ ਹੈ ਨਹੀਂ ਕੋਈ।
ਪਾਣੀ ਵਾਲੀ ਹੈ ਨਹੀਂ ਕੋਈ।
ਬਾਗੀ ਰੁੱਸ ਕੇ ਇੱਥੇ ਤਾਂ ਆਪ ਨੂੰ ਟੱਕਰਾ ਮੰਨਦਾ ਸਭ ਕੁਝ।
ਇਹਨਾਂ ਦੇ ਸਾਰੇ ਪਿੰਡ ਦਾ ਹੀ ਇਹ ਹਾਲ ਆ, ਕਿਸੇ ਦੀ ਨਹਿਰ 'ਚ ਡੁੱਬ ਗਈ, ਕਿਸੇ ਦੀ ਭੱਜ ਗਈ, ਕਿਸੇ ਦੀ
ਆ ਬਾਹਰੋਂ
ਆ ਬਾਬਾ ਚੇਲ,
ਕੀ ਹੋ ਗਿਆ, ਕਿਸੇ ਦੀ ਰੁੱਸ ਕੇ ਬਾਗੀ।
ਬਾਬਾ ਚੇਲੀ ਨਾ ਰੱਖ ਲੈ ਤੇਰੀ।
ਓ ਓ ਛੇਰਾ, ਚੇਲੀ ਨਹੀਂ ਹੈਗੀ, ਚੇਲਾ ਹੈਗਾ। ਓ ਨਹੀਂ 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 ਨਹੀਂ, ਇੰਨਾ ਗੁੱਸਾ ਨਹੀਂ ਖਾਂਦੇ ਹੁੰਦੇ, ਇਹ ਚੇਲਾ ਹੈਗਾ ਭਗਤਾ।
ਉਹ ਮੈਂ ਤਾਂ ਆਖਿਆ ਬਾਬਾ ਦਸ ਦਿਨ ਰੱਖ ਲੂ, ਮੁੜ ਕੇ ਲੈ ਜੀ।
ਨਾ ਨਾ, ਦੱਸ ਦੇਣਾ ਇਸ ਵਕਤ।
ਬਾਬਾ ਇਹਨੂੰ ਟਕਾਲਾ, ਇਹ ਮੁੱਕੀਆਂ ਖਾ ਲੈਣੀਆਂ ਇਹਨੇ ਮੇਰੇ।
ਨਹੀਂ ਨਹੀਂ ਪੁੱਤ, ਆਈ ਨਹੀਂ ਕਹਿੰਦੇ ਹੁੰਦੇ ਦੇਣ ਵਾਲੇ ਨੂੰ।
ਤੇ ਰੋਟੀਆਂ ਪਕਾ ਦੂ ਚਾਰ, ਇਹ ਮੁਰਗਾ ਬਣਾ ਲਿਆ ਕਰਾਂਗੇ ਹੱਥ ਨੇ।
ਓ ਯਾਰ ਇਹਨੂੰ ਚੁੱਪ ਕਰਾ ਯਾਰ ਇਹਨੂੰ।
ਓਏ ਨਹੀਂ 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 ਚੇਲਾ ਨਹੀਂ, ਚੇਲਾ ਨਹੀਂ, ਚੇਲਾ ਤੂੰ ਬੈਠ ਬੈਠ,
ਤੂੰ- ਤੂੰ ਤੇਰੀ
ਬਾਬਾ
ਮੇਰੀ ਗੱਲ ਸੁਣ ਭਗਤਾ।
ਇਹੋ ਜਿਹੀ ਕਿਸਮਤ ਆ, ਤੂੰ ਤਾਂ ਬਾਹਰੋਂ ਬੈਲਡਿੰਗ ਦੀ ਬਣਵਾ ਲਾ, ਰੋਜ਼
ਬਾਬਾ
ਬੈਲਡਿੰਗ ਦੀ ਬਣਵਾ ਲਾ, ਇਹਨੇ ਰਾਏ ਸਹੀ ਦਿੱਤੀ ਆ ਤੈਨੂੰ।
ਦੀ ਚੱਲੂਗੀ।
ਮਾੜਾ ਜਿਹਾ ਦੇਖ ਕਿਵੇਂ ਕੋਈ ਅੱਗੇ।
ਹੱਥ ਨੂੰ ਜਰ ਪਈ ਹੋਈ ਆ ਬਾਬਾ ਇਹਦੇ ਨਾਲ।
ਉਹ ਤੂੰ ਚੁੱਪ ਕਰ ਜਾ, ਕੋਈ ਦਸ ਵੀਹ ਰੁਪਈਆਂ ਦਾ ਕਰ ਲੈਂਦੇ।
ਨਹੀਂ ਬਾਬਾ, ਮੈਂ ਰੋਜ਼ ਨਹਾਉਣਾ।
ਭਗਤਾ, ਘਰ ਵਾਲੀਆਂ ਤਾਂ ਤੇਰੇ ਤਿੰਨ ਲਿਖੀਆਂ ਹੋਈਆਂ ਕਰਮਾਂ 'ਚ।
ਬਾਬਾ ਰਹਿੰਦੀ ਤੇ ਇੱਕ ਨਹੀਂ, ਤਿੰਨ ਕਿੱਥੇ ਕਹਿਣਾ ਤੂੰ?
ਦੋ ਬਾਹਰੋਂ ਬਣਾਈਆਂ ਹੋਣਗੀਆਂ ਬਾਬਾ ਇਹਨੇ।
ਤੂੰ ਹੁਣ ਤੂੰ ਟੇਕ ਜਾ ਬਾਬਾ, ਤੂੰ ਆ ਕਿ ਮੈਂ ਆ?
ਚਲੋ ਬਸ।
ਭਗਤਾ, ਹੁਣ ਤਾਂ ਹੀ ਇਹ ਲਖੀਰਾਂ ਐ ਦੱਸਦੀਆਂ ਵੀ ਇੱਕ ਤਾਂ ਤੂੰ ਜਵਾਨੀ ਵਿੱਚ ਤੋਰਤੀ।
ਨਹੀਂ ਬਾਬਾ ਯਾਰ, ਉਹ ਤਾਂ ਗੱਲਾਂ ਛੱਡ, ਤੂੰ ਐਂ ਦੱਸ ਮੈਨੂੰ ਹੁਣ ਅੱਗੇ।
ਅੱਗੇ ਪੁੱਤ ਇੱਕ ਤੇਰੇ ਵਿਆਹੀ ਗਈ।
ਠੀਕ ਹੈ, ਫਿਰ ਉਹ ਆ ਜੂਗੀ।
ਖੜ ਜਾ, ਸੁਣ ਤਾਂ ਲੈ ਬਾਬਿਆਂ ਦੀ।
ਬਾਬਾ ਗੁੱਸੇ ਗਲੇ ਤਾਂ ਹੁੰਦੇ ਹੀ ਰਹਿੰਦੇ ਆ, ਕੋਈ ਮਾਰ ਮੰਤਰ ਉਹੀ ਲਿਆਵਾਂਗੇ ਆਪਾਂ।
ਇਹ ਨਹੀਂ ਆਉਂਦੀ ਪੁੱਤ ਤੇਰੇ ਹੁਣ।
ਓਏ ਐਂ ਤਾਂ ਲੜਦੀ ਆ ਬਾਬਾ, ਉਹ ਆ ਜਾਂਦੀ ਆ, ਪਹਿਲਾਂ ਵੀ ਆ ਗਈ ਸੀ ਇੱਕ ਵਾਰੀ ਬਾਗੀ ਸੀ।
ਭਗਤਾ, ਦੂਜੇ ਘਰ ਵਾਲੀ ਤੂੰ ਰੱਖੀ ਹੋਈ ਆ ਜਿਹੜੀ, ਉਹ ਤਾਂ ਹੁਣ ਆਉਂਦੀ ਨਹੀਂ।
ਨਹੀਂ ਬਾਬਾ, ਉਹੀ ਲਿਆ,
ਖੜ ਜਾ, ਉਹ ਨਹੀਂ ਆਉਂਦੀ ਬੇਟਾ।
ਮੈਂ ਉਹ ਕਰ ਦੂ ਤੇਰਾ ਪੁੰਨ ਦਾਨ ਕਰਾ ਲਾ।
ਪੁੰਨਦਾਨ ਮੇਰਾ ਕਰ ਦੇਗਾ ਸਾਹਿਬ, ਮੇਰੀਆਂ ਗੰਗਾ ਝਾਰਤੀਆਂ ਵਾ ਆਇਆ ਮੈਂ ਕਿਹਾ ਤੂੰ।
ਨਹੀਂ ਜਾਇਜ਼ਾ ਹੋਇਆ ਬਾਬਾ ਕਰ ਦੂ, ਤੂੰ ਉਹੀ ਲਿਆ ਬਸ, ਬਾਹਲੀ ਚੰਗੀ ਹੈ ਤਾਂ।
ਨਹੀਂ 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 ਨਹੀਂ, ਉਹ ਨਹੀਂ ਆਉਂਦੀ ਹੁਣ ਤੇਰੇ। ਭਗਤਾ, ਦੂਜੀ ਤਾਂ ਤੇਰੇ ਆਉਂਦੀ ਨਹੀਂ ਹੁਣ, ਬਸ ਹੱਥ ਬਸ ਹੈ ਹੀ ਨਹੀਂ ਤੇਰੇ ਉਹ। ਆ ਜਿਹੜੀ ਤੇਰੀ ਲਖੀਰ 'ਚ ਤੀਜੀ ਲਿਖੀ ਹੋਈ ਆ,
ਤੀਜੀ ਆਊਗੀ।
ਤੀਜੀ ਦਾ ਪੁੱਤ ਭਰੂਣ ਹੱਤਿਆ ਚ ਮਰ ਗਈ, ਇਹ ਵੀ ਨਹੀਂ ਆਉਂਦੀ।
ਚੰਗਾ ਬਾਬਾ, ਫਿਰ ਆਪਣੇ ਵੀ ਮਰ ਗਏ ਜਿਹੜੇ ਸੌ ਪੰਜਾਹ ਸੀਗੇ, ਗਾਂ ਵਾਲੇ ਘਰੀ ਜਾ।
ਉਹ ਨਹੀਂ ਭਗਤਾ, ਕੋਈ ਹੱਲ ਕਰਦੇ ਆ ਤੇਰਾ, ਹੱਲ ਕੱਢਾਂਗੇ ਅਸੀਂ।
ਨਹੀਂ ਬਾ, ਰਹਿਣ ਦੇ ਬਾਬਾ ਤੂੰ, ਮੈਨੂੰ ਤਾਂ ਲੱਗਦਾ
ਰਹਿਣ ਦੇ ਕਿਉਂ ਬੇਟਾ, ਹੱਲ ਕੱਢਾਂਗੇ ਤੇਰਾ ਅਸੀਂ ਕੋਈ। ਓਏ ਤੂੰ ਚੱਲ ਭਗਤਾ, ਆਏ ਨਹੀਂ ਆਹੋ ਕਰਦੇ ਹੁੰਦੇ ਭਗਤਾ।
ਉਹ ਤੂੰ ਬਾਗੀ ਆ ਬਸ ਬਾਬਾ ਯਾਰ, ਮੈਂ ਤਾਂ ਆਪੇ ਪਕਾ ਕੇ ਖਾ ਲੂੰ ਆਪਦੇ ਬਸ।
ਉਹ ਭਗਤਾ ਤੂੰ ਰਹਿਣ ਦੇ, ਤੇਰਾ ਹੱਲ ਕੱਢ ਦਿੰਨੇ ਆ ਕੋਈ।
ਨਹੀਂ ਬਸ ਲੋੜ ਨਹੀਂ ਬਾਬਾ, ਤੂੰ ਭੱਗ ਜਾ ਯਾਰ।
ਚੱਲ ਫਿਰ ਭਗਤਾ, ਚੱਲ ਨਗਰੀ ਚ ਤੂੰ ਚੱਲ।
ਮਸਾ ਦਾ ਲਿਆਂਦੀ ਸੀ ਪਤੰਦਰਾ, ਉਹਨੂੰ ਵੀ ਐ ਕਹੀ ਨਾ ਆਉਂਦੀ ਨਹੀਂ ਯਾਰ, ਕਾਹਦੀ ਗੱਲ ਆ, ਕੋਈ ਨਹੀਂ ਆ ਜੂਗੀ।
ਭਗਤਾ, ਅੱਗੇ ਤੋਂ ਜੇ ਕਿਸੇ ਨੂੰ ਮੈਂ ਸੱਚ ਬੋਲਣ ਲੱਗਿਆ, ਤੂੰ ਮੇਰੇ ਮਾੜੀ ਜੀ ਹੁੱਜ ਮਾਰ ਦੇਣੀ ਹੈਗੀ।
ਠੀਕ ਆ ਬਾਬਾ,
ਇੱਥੇ ਤਾਂ ਲੋਕ ਸੱਚ ਬੋਲਣ ਤੇ ਵੀ ਇਤਰਾਜ਼ ਕਰਦੇ ਨੇਗੇ।
ਠੀਕ। ਇੱਥੇ ਸਮਝ ਨਹੀਂ ਆਉਂਦੀ ਬਾਬਾ।
ਆ ਨਗਰੀ ਚ ਚੱਲਦੇ ਆ ਆਪਾਂ।
ਇੱਥੋਂ ਇੱਥੋਂ ਲੈ ਲਾਂਗੇ ਪੈਸੇ ਆਪਾਂ, ਇੱਥੋਂ ਨਹੀਂ ਲੈ ਕੇ ਗਏ ਆਪਾਂ।
ਹਾਂ,
ਇੰਨੇ ਚਿਰ ਦੇ ਵੀਹ ਰੁਪਏ ਇਕੱਠੇ ਹੋਏ ਨੇ ਤੇਰੇ।
ਅਲਖ ਨਿਰੰਜਨ, ਬੱਚਾ ਪਾ ਦੋ ਕੋਈ ਖੈਰ।
ਅਸੀਂ ਨਹੀਂ ਖੈਰ ਖੂਰ ਪਾਉਂਦੇ, ਤੁਸੀਂ ਗਿੱਦੜ ਮਾਰ ਬੰਦੇ ਹੋ।
ਕਿਉਂ ਬੱਚਾ, ਗਿੱਦੜ ਨਹੀਂ ਮਾਰਦੇ ਅਸੀਂ,
ਗਿੱਦੜ ਨਹੀਂ ਮਾਰਦੇ, ਬਿੱਲੇ ਮਾਰਦੇ ਹੋਵੋਗੇ ਤੁਸੀਂ।
ਬਿੱਲੇ ਵੀ ਨਹੀਂ ਮਾਰਦੇ ਅਸੀਂ, ਅਸੀਂ ਤਾਂ ਹੱਥ ਨੇ ਪਊਆ ਮਾਰਦੇ ਆਪਣਾ, ਉਹ ਆਪਣਾ ਅਸੀਂ ਹੱਥ ਦੇਖਦੇ ਆਂਗੇ।
ਤੇ ਉਹ ਕੀ ਕਾ ਹੱਥ ਦੇ ਗਏ ਪਏ ਬਾਬਾ।
ਦੇ ਤੇਰਾ ਹੱਥ ਤਾਂ ਨਹੀਂ ਦੇਖਿਆ ਜਾਣਾ ਪੁੱਤ, ਮੈਲ ਬਹੁਤ ਆ ਇਹਦੇ ਤੇ।
ਕਿਉਂ? ਹਾਂ
ਇਹਨੂੰ ਸਾਲੇ ਹਰ ਇੱਕ ਥਾਂ ਮੁਸ਼ਕ ਮਾਰਨ ਲੱਗ ਜਾਂਦੀ ਐ, ਸੀਸੀ ਡੈਨਵਰ ਦੀ ਨਾ ਰੱਖ ਲਈਏ ਹੈ।
ਹਾਂ,
ਬਾਬਾ ਰੋਜ਼ ਰੋਜ਼ ਦਾ ਸੁਭਾਅ ਪੈ ਰਿਹਾ ਮੈਨੂੰ।
ਰੋਜ਼ ਰੋਜ਼ ਦਾ ਸਵਾਹ ਪੈ ਰਿਹਾ ਹੈਗਾ। ਬੱਚਾ ਕੋਈ ਦਸ ਵੀਹ ਰੁਪਏ ਦੇ ਦੇ ਮਾਇਆ,
ਨਾ ਨਾ ਬਾਬਾ, ਅਸੀਂ ਨਹੀਂ ਖੈਰ ਦਿੰਦੇ।
ਮੈਨੂੰ ਤੇਰੇ ਕੋਲੇ ਆਪਦੇ ਕੋਲੇ ਨਹੀਂ ਲੱਗਦੀ।
ਬਾਬਾ ਰੋਜ਼ ਹੀ ਆਉਂਦੇ ਆ ਇੱਥੇ,
ਰੋਜ਼ ਕਾਹਤੋਂ ਆਉਂਦੇ ਆ ਕਿ ਤੂੰ ਚੱਲ ਭਗਤਾ ਹੋਰ ਘਰੇ ਚੱਲ, ਮੰਗਦੇ ਆਂਗੇ ਹੋਰ ਘਰੇ।
ਸਾਰੇ ਤੁਰੇ ਫਿਰਦੇ। ਹਾਂ।
ਦੇਖ ਲਾ ਬਾਬਾ, ਦੇ ਦੇ ਕੁਛ ਖਾਣ।
ਨਹੀਂ ਨਹੀਂ ਬਾਬਾ, ਅਸੀਂ ਨਹੀਂ ਖੈਰ ਦਿੰਦੇ।
ਉਹ ਬਾਬਾ, ਬਾਬਾ ਜੀ, ਬਾਬਾ, ਬਾਬਾ ਨਾਰਾਜ਼ ਹੋ ਗਏ ਸੀ ਬਾਬਾ ਜੀ।
ਹਾਂ ਬੱਚਾ, ਅਸੀਂ ਨਹੀਂ ਮੰਗਦੇ ਮੰਗਦੇ ਕੁਛ।
ਪੈਰੀ ਪੈਨੇ ਬਾਬਾ ਜੀ। ਉਹ ਬਾਬਾ ਜੀ
ਛੋਟਾ ਬੰਦਾ ਕੀ ਬੋਲਦਾ ਸੀਗਾ?
ਘਰੇ ਤਾਂ ਆਓ ਤੁਸੀਂ, ਮਾੜਾ ਜਿਹਾ ਫੜੋ ਬਾਬੇ ਨੂੰ। ਆ
ਬਾਬਾ ਜੀ
ਨਹੀਂ ਨਹੀਂ ਜਾਣਾ
ਆ ਚੱਲ,
ਆਸ਼ੀਰਵਾਦ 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 ਤਾਂ ਠੀਕ ਹੈ।
ਅਸੀਂ ਤਿੰਨ ਛੜੇ ਫਿਰਦੇ ਆ, ਸਾਡਾ ਹੱਲ ਕਰ।
ਉਹ ਮੇਰਾ ਚੇਲਾ ਮਾਰ ਦੇਣਾ
ਬਾਬਾ।
ਲਿਆ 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 ਲਿਆ,
ਉਹਨੇ, ਮੇਰਾ ਚੇਲਾ। ਓਏ ਓਏ ਓਏ, ਕਿੱਧਰ ਲਈ ਜਾਂਦੇ ਹੋਗੇ ਭਗਤੋ, ਕਿੱਧਰ ਲਈ ਜਾਂਦੇ ਹੋਗੇ?
ਆ ਜਾ ਆ ਜਾ ਆ ਅੰਦਰ ਚੱਲ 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 ਚੱਲ।
ਜੀ ਉਹਦੇ ਹੱਥ ਤੋਂ ਮੁਸਕ ਮਾਰਦੀ ਸੀ ਉਦੋਂ ਫੜ ਲਾ ਤਾਂ ਇਹਦਾ।
ਉਹ ਚੱਲ ਚੱਲ ਚੱਲ, ਲੈ ਕੇ ਚੱਲ ਬਾਬਿਆਂ ਨੂੰ।
ਬਾਬਾ, ਬਾਬਾ ਜੀ ਉੱਥੇ ਬੈਠੋ।
ਓਏ ਤੇ ਟਾਣੇ ਜਾਂ ਟਿਕ ਤੇ ਜਾ ਤੂੰ।
ਸਿੱਧ ਪੁਰਸ਼। ਬੈਠੋ ਬਾਬਾ ਜੀ, ਇੱਥੇ ਬਹਿ ਜਾਓ।
ਬਾਬਾ ਜੀ ਬੈਠੋ, ਇੱਥੇ ਬੈਠੋ। ਚਲੋ
ਇੱਥੇ ਬਹਿ ਜਾਓ ਬਾਬਾ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ ਇੱਥੇ ਲਾ।
ਦੇਖ ਲਾ ਬਾਬਾ, ਇੰਨੀ ਇੱਜ਼ਤ ਨਾਲ ਲਿਆਏ ਤੇ ਇੱਥੇ ਬਿਠਾ ਦੇ।
ਬਹਿ ਜਾ।
ਬਾਬਾ ਬਹਿ ਜਾ, ਬਹਿ ਜਾ, ਬਹਿ ਜਾ।
ਤੂੰ ਹੀ ਨਾ ਬਹਿ ਜਾ
ਉਹ ਬਾਬਾ ਕਰਤੂਤ ਹੀ ਤੁਹਾਡੀ ਇੱਥੋਂ।
ਓਏ ਐ ਐ ਕਰੋ, ਤੁਸੀਂ ਦਿਖਾਓ ਹੱਥ ਪਹਿਲਾਂ ਬਾਬੇ ਨੂੰ। ਬਾਬਾ ਹੱਥ ਦੇਖਦਾ
ਹੱਥ ਦੇਖਾਂਗੇ ਪੁੱਤ।
ਆ, ਦੇਖ ਹੱਥ ਦੇਖ।
ਜਾ ਪਹਿਲਾਂ ਹੱਥ ਧੋ ਕੇ ਆ ਤੂੰ ਬੱਚਾ, ਤੂੰ ਕਰ।
ਬਾਬਾ ਮੈਂ ਧੋਤੇ ਹੋਇਆ
ਬਾਬਾ ਯਾਰ ਬੇਇੱਜ਼ਤੀ ਕਿਉਂ ਕਰਦਾ
ਹੋ ਗਿਆ ਹੱਥੋਂ ਇੱਥੇ
ਤੂੰ? ਤਾਂ ਜਿਵੇਂ ਸਾਬਣ ਨਾਲ ਧੋਣਾ।
ਆ ਚਿੱਟੇ ਚਿੱਟੇ ਆ ਤੇਰੇ ਮੂੰਹ ਵਰਗੇ ਹੱਥ ਨੇ, ਕਦੇ ਫਿਰਦਾ ਹੋਵੇਂ।
ਓਏ ਚੁੱਪ ਕਰੋ ਓਏ ਤੁਸੀਂ। ਵਿਆਹ ਇੱਕ ਦਾ ਨਹੀਂ ਹੁੰਦਾ, ਮਸਾਂ ਅੰਤਰਜਾਮੀ ਬਾਬੇ ਆਏ ਨੇ, ਤੁਹਾਤੋਂ ਹੱਥ ਨਹੀਂ ਦਿਖਾਈਦਾ।
ਇਹਦਾ ਵਿਆਹ ਬਾਅਦ ਚ ਹੋਣਾ ਬੱਚਾ, ਤੂੰ ਦਿਖਾ ਹੱਥ ਪਹਿਲਾਂ।
ਓਏ ਤੂੰ ਹੱਥ ਤਾਂ ਧੋਇਆ ਯਾਰ, ਘੰਟਾ ਲਾਤਾ ਯਾਰ, ਬਾਬਾ ਦਾ ਕਹਿਣਾ ਇਹਨੂੰ ਯਾਰ।
ਤੈਨੂੰ ਕੀ ਹੋਇਆ ਯਾਰ?
ਤੇਰਾ ਵਿਆਹ ਵੀ ਬੱਚਾ ਛੇਤੀ ਨਹੀਂ ਹੋਣਾ, ਤੂੰ ਵੀ ਚੱਲ ਤੂੰ ਦਿਖਾ ਭਗਤਾ।
ਓ ਤੂੰ ਦਿਖਾ ਦੇ ਓਏ।
ਤੇਰਾ ਵਿਆਹ ਪੁੱਤ ਤੇਤੀ ਤਰੀਕ ਨੂੰ ਹੋ ਜਾਣਾਗਾ, ਆਉਂਦੀ ਤੇਤੀ ਤਰੀਕ ਨੂੰ ਤੇਰਾ ਵਿਆਹ ਹੋ ਜਾਣਾਗਾ।
ਬਾਬਾ ਤੇਤੀ ਤਰੀਕ ਵੀ ਆਉਂਦੀ ਹੁੰਦੀ ਆ?
ਤੇ ਪੁੱਤ ਤੇਰੇ ਵਰਗੀ ਕੋਈ ਬਹੂ ਵੀ ਆਉਂਦੀ ਹੁੰਦੀ ਐ ਸਾਲਿਆ, ਹੱਥ ਲਈ ਆਉਣਾ ਮੂਹਰੇ।
ਬਾਬਾ ਖਾਸਾ ਪੜਿਆ ਲਿਖਿਆ ਲੱਗਦਾ ਹਨਾ। ਤੂੰ ਮਾਰਦਾ ਕਿਵੇਂ ਆ? ਤੂੰ ਮਾਰਦਾ
ਓਏ ਖੜਤੇ ਜਾ, ਓਏ
ਓਏ ਓਏ ਬਾਬਾ
ਕਿਵੇਂ ਆ?
ਖੜਤੇ ਜਾ, ਓਏ ਖੜਤੇ ਜਾ,
ਲਾ ਕਾਲੂ ਬਾਬੇ ਨੂੰ ਕੁੱਟਣਾ ਕਾਲੂ
ਮਾਰਦਾ
ਓਏ ਬਾਬਿਆਂ ਨੂੰ।
ਅੰਤਰਜਾਮੀ ਬੰਦੇ ਬਾਨੂੰ ਕਾਲੂ
ਕਿਵੇਂ ਆ ਓਏ ਤੂੰ? ਤੂੰ ਸਾਡੇ ਘਰੇ ਆ ਕੇ ਬੰਦਿਆਂ ਨੂੰ ਕੁੱਟੀ ਜਾਂਦਾ।
ਓਏ ਮੈਂ ਦੱਸਦਾ ਬੱਚਾ, ਤੇਰਾ ਵਿਆਹ ਉਹਦੇ ਨਾਲੋਂ ਪਹਿਲਾਂ ਹੈਗਾ।
ਬੈ ਆਪ ਉਹ
ਠੀਕ ਹੈ, ਠੀਕ ਠੀਕ ਹੈ, ਠੀਕ
ਹਾਂ ਹਾਂ ਹਾਂ, ਅਸੀਂ ਨਹੀਂ
ਬਹਿ ਬਹਿ ਬਹਿ
ਹੈ, ਬੈਠੋ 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 ਬੈਠੋ,
ਦੱਸਦੇ ਹੁਣ। ਹਾਂ ਹਾਂ
ਬਹਿ ਬਾਬਾ ਜੀ ਬਹਿ ਜਾ।
ਆ ਬੈਠ ਬੈਠ
ਓਏ ਤੂੰ ਪਰਾਂ ਚੱਲੋ, ਤੇਰਾ ਵਿਆਹ ਨਹੀਂ ਹੁੰਦਾ।
ਹਾਂ, ਉਹ ਰੁਕਾਵਟ ਤੁਹਾਡੇ ਵਿਆਹ 'ਚ ਰੁਕਾਵਟ ਹੀ ਉਹ ਆਉਂਦਾ ਹੈਗਾ ਸਾਰੇ,
ਬੈਠ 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 ਬਾਬਾ, ਮੈਂ ਮੈਂ ਰੋਟੀ ਪਾਣੀ ਦਾ ਇੰਤਜ਼ਾਮ।
ਚਲੋ ਤੂੰ ਤੇ ਚੱਪਲ ਮਾਰ ਚੱਪਲ।
ਵੱਡੀ ਰੁਕਾਵਟ ਬਣਿਆ ਬੈਠਾ ਤੁਹਾਡੇ ਵਿਆਹ ਦੀ ਉਹ।
ਉਹ ਬਹਿ ਜਾ ਬਾਬਾ ਬਹਿ।
ਬਾਬਾ ਜੀ ਤੁਸੀਂ ਧੰਨ ਹੋ, ਕੀ ਖਾਓ ਪੀਓਗੇ?
ਨਹੀਂ ਨਹੀਂ ਬੱਚਾ, ਤੁਸੀਂ ਕਹਿੰਦੇ ਹੋਗੇ ਬਈ ਬਾਬੇ ਠੱਗਣਗੇ, ਤੁਸੀਂ ਬਾਬਿਆਂ ਨੂੰ ਕੁੱਟਦੇ ਹੋਗੇ, ਕੁੱਟਣ ਪੈ ਗਏ ਤੁਸੀਂ।
ਹਾਂ ਹੂੰ
ਨਹੀਂ ਨਹੀਂ, ਤੁਸੀਂ ਨਾ ਅੰਤਰਜਾਮੀ ਦਾ ਬਾਬਾ ਹੀ ਹੈਗੇ ਨੇ ਬੱਚਾ।
ਅੰਤਰਜਾਮੀ ਹੋ ਬਾਬਾ ਜੀ, ਅੰਤਰਜਾਮੀ ਹੋ।
ਤੁਸੀਂ ਐਂ ਕਰੋ, ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਰੋ।
ਵਿਆਹ ਤਾਂ ਹੋ ਜੂਗਾ ਸਾਡਾ।
ਚਲੋ ਪਕਾਈਏ ਬਾਬਾ ਪਰੌਂਠੇ ਖਾ ਲੈ ਬਾਬਾ, ਪਰੌਂਠੇ
ਵਿਆਹ ਤੇਰਾ ਪਹਿਲੇ ਨੰਬਰ ਤੇ ਹੋਊ ਬੱਚਾ।
ਜਾਓ ਪਹਿਲਾਂ ਛੇਤੀ ਤੁਸੀਂ ਉੱਧਰ।
ਮੱਥੇ ਦੀਆਂ ਲਕੀਰਾਂ ਮੇਰੇ ਹੈਗੀਆਂ,
ਮੱਥੇ ਦੀਆਂ ਲਕੀਰਾਂ ਤੇ ਦੋ ਨੇ, ਮੈਂ ਕਿਹਾ ਇੱਕ ਛੱਡ।
ਇੱਕ ਤੈਨੂੰ ਦੇ ਦੂੰਗਾ ਕੋਈ।
ਪਰੌਂਠੇ ਪਕਾ ਲੈਣੇ ਬਾਬੇ। ਆ ਜਾ।
ਕੀ ਬੋਲਦਾ ਭੈਣ ਕੀ ਰਗੜੀ ਦੇ ਰਿਹਾ ਉੱਚਾ ਬੋਲਦਾ। ਮੀਟ ਦਾ ਜੁਗਾੜ ਕਰਨਾ ਹੈ। ਮੈਂ ਕਿਹੜਾ ਫੜ ਉਹ ਕੁੱਕੜ ਚਿੱਟਾ ਜਾ ਭੈਣ ਦੀ ਤਗੜੀ ਦੇ ਲਿਆ, ਕੀ ਚੋਰ ਬਣੇਗਾ ਤੂੰ? ਕੰਮ ਦੇ ਭੱਜ ਲਾ ਭੱਜ ਲਾ, ਜਿੰਨਾ ਭੱਜੇਗਾ ਮੌਕੇ ਤੋਂ ਭੱਜ।